ਨੀਂਦੜੀਏ ਪਰਸਉ ਸਦਾ ਪਗਾ। ਪਰਸਉ ਸਦਾ ਪਗਾ। ਵਧੁ ਸੁਖੁ ਰੈਨੜੀਏ, ਵਧੁ ਸੁਖੁ ਰੈਨੜੀਏ, ਪ੍ਰਿਅ ਪ੍ਰੇਮੁ ਲਗਾ। ਪ੍ਰਿਅ ਪ੍ਰੇਮੁ ਲਗਾ। ਵਧੁ ਸੁਖੁ ਰੈਨੜੀਏ। ਪਗ ਧੂਰਿ ਬਾਂਸੁ ਸਦਾ ਜਾਚਉ ਨਾਮ ਰਸਿਕ ਬੈਰਾਗਨੀ। ਨਾਮ ਰਸਿਕ ਬੈਰਾਗਨੀ। ਪ੍ਰਿਅ ਰੰਗਿ ਰਾਤੀ ਸਹਜ ਮਾਤੀ। ਪ੍ਰਿਅ ਰੰਗਿ ਰਾਤੀ ਸਹਜ ਮਾਤੀ। ਮਹਾ ਦੁਰਮਤਿ ਤਿਆਗਨੀ। ਮਹਾ ਦੁਰਮਤਿ ਤਿਆਗਨੀ। ਵਧੁ ਸੁਖੁ ਰੈਨੜੀਏ, ਵਧੁ ਸੁਖੁ ਰੈਨੜੀਏ, ਪ੍ਰਿਅ ਪ੍ਰੇਮੁ ਲਗਾ। ਪ੍ਰਿਅ ਪ੍ਰੇਮੁ ਲਗਾ। ਵਧੁ ਸੁਖੁ ਰੈਨੜੀਏ, ਵਧੁ ਸੁਖੁ ਰੈਨੜੀਏ। ਗਹਿ ਭੁਜਾ ਲੀਨੀ ਪ੍ਰੇਮ ਭੀਨੀ, ਗ੍ਰਹਿ ਪੂਜਾ ਲੀਨੀ ਪ੍ਰੇਮ ਭੀਨੀ ਮਿਲਨ ਪ੍ਰੀਤਮ ਸਚ ਮਗਾ। ਮਿਲਨ ਪ੍ਰੀਤਮ ਸਚ ਮਗਾ। ਬਿਨਵੰਤ ਨਾਨਕ ਧਾਰ ਕਿਰਪਾ, ਬਿਨਵੰਤ ਨਾਨਕ ਧਾਰ ਕਿਰਪਾ, ਰਹੂੰ ਚਰਨ ਸੰਗ ਲਗਾ। ਰਹੂੰ ਚਰਨ ਸੰਗ ਲਗਾ। ਵਦ ਸੁਖ ਰੈਨੜੀਏ, ਵਦ ਸੁਖ ਰੈਨੜੀਏ, ਪ੍ਰਿਅ ਪ੍ਰੇਮ ਲਗਾ। ਪ੍ਰਿਅ ਪ੍ਰੇਮ ਲਗਾ। ਵਦ ਸੁਖ ਰੈਨੜੀਏ, ਵਦ ਸੁਖ ਰੈਨੜੀਏ, ਵਦ ਸੁਖ ਰੈਨ, ਵਦ ਸੁਖ ਰੈਨੜੀਏ। ਪ੍ਰਿਅ ਪ੍ਰੇਮ ਲਗਾ।
ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਵਿੱਚ ਬੈਠ ਕਰਕੇ ਮਹੀਨੇ ਦੇ ਆਖਰੀ ਸ਼ਨੀਵਾਰ ਦੇ ਸਮਾਗਮ ਮਨਾ ਰਹੀ ਸਾਧ ਸੰਗਤ ਜੀਓ, ਗੱਜ ਕੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਹੀਨੇ ਦੇ ਆਖਰੀ ਸ਼ਨੀਵਾਰ ਦੇ ਸਮਾਗਮ ਵਿੱਚ ਹਾਜ਼ਰੀ ਭਰ ਰਹੀ ਸਾਰੀ ਸੰਗਤ, ਦੂਰੋਂ ਨੇੜਿਓਂ ਚੱਲ ਕੇ ਆਈ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਿਸ਼ੇਸ਼ ਧੰਨਵਾਦ ਭਾਈ ਦਰਸ਼ਨ ਸਿੰਘ ਜੀ ਦਾ, ਜਿਨ੍ਹਾਂ ਨੇ ਬੜਾ ਹੀ ਰਸ ਭਿੰਨਾ ਕੀਰਤਨ ਕੀਤਾ ਹੈ। ਦਰਬਾਰ ਸਾਹਿਬ ਦੇ ਵਿੱਚ ਜਿਸ ਤਰ੍ਹਾਂ ਕੀਰਤਨ ਹੁੰਦਾ ਹੈ, ਉਸ ਤਰ੍ਹਾਂ ਦੇ ਤਰੀਕੇ ਦੇ ਨਾਲ ਅੱਜ ਭਾਈ ਸਾਹਿਬ ਨੇ ਕੀਰਤਨ ਕੀਤਾ ਹੈ, ਬੜਾ ਆਨੰਦ ਬਣਿਆ। ਇਹ ਜੋ ਭਾਈ ਸਾਹਿਬ ਹਨ, ਰਾਜਗੁਰੂ ਨਗਰ ਗੁਰਦੁਆਰਾ ਸਾਹਿਬ ਵਿਖੇ ਸੇਵਾ ਕਰਦੇ ਹਨ। ਬਹੁਤ ਜ਼ਿਆਦਾ ਇਹਨਾਂ ਦੀਆਂ ਸੇਵਾਵਾਂ ਨੇ। ਆਪਣੀ ਡਿਊਟੀ ਤੋਂ ਇਲਾਵਾ ਬਹੁਤ ਸਾਰੇ ਬੱਚਿਆਂ ਨੂੰ ਕੀਰਤਨ ਸਿਖਾਉਂਦੇ ਆ, ਬਹੁਤ ਸਾਰੇ ਬੱਚਿਆਂ ਨੂੰ ਇਹ ਕੀਰਤਨ ਦੇ ਵਿੱਚ ਟ੍ਰੇਨਡ ਕਰ ਚੁੱਕੇ ਆ।
ਇਹ ਦੇਸ਼ ਕੌਮ ਦੀ ਜੋ ਸੇਵਾ ਹੈ, ਸੇਵਾ ਕਰ ਰਹੇ ਹਨ। ਤੋ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਸਾਰੇ ਅਰਦਾਸ ਕਰਾਂਗੇ ਕਿ ਇਹ ਜੋ ਭਾਈ ਸਾਹਿਬ ਹਨ, ਇਸੇ ਤਰ੍ਹਾਂ ਹੀ ਦੇਸ਼ ਕੌਮ ਦੀ ਸੇਵਾ ਕਰਦੇ ਰਹਿਣ, ਜਥਾ ਚੜ੍ਹਦੀ ਕਲਾ 'ਚ ਰਹੇ। ਇੱਕ ਵਾਰੀ ਅਸੀਂ ਇਹ ਜਥੇ ਦੇ ਨਾਮ ਤੇ ਜ਼ਰੂਰ ਜੈਕਾਰਾ ਛੱਡਾਂਗੇ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੋ ਵਾਹਿਗੁਰੂ ਜੀ ਅੱਗੇ ਅਰਦਾਸ ਹੈ ਕਿ ਇਸ ਤਰ੍ਹਾਂ ਦੇ ਜੋ ਪਿਆਰੇ ਸ਼ਖਸ ਨੇ, ਜੋ ਦੇਸ਼ ਕੌਮ ਦੀ ਸੇਵਾ ਕਰਦੇ ਹਨ, ਉਹ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਤੋ ਭਾਈ ਸਾਹਿਬ ਦਾ ਇੱਕ ਵਾਰ ਫਿਰ ਤੋਂ ਸਾਰੀ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ।